ਮੈਂ ਦਲਜੀਤ ਅਜੂਬਾ। ਦੋਸਤੋ, ਹੁਸ਼ਿਆਰਪੁਰ ਦੇ ਵਿੱਚ ਪਿਛਲੇ ਦਿਨੀ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ, ਜਿਹਦੇ ਵਿੱਚ ਇੱਕ ਪ੍ਰਵਾਸੀ ਵੱਲੋਂ ਪੰਜ ਸਾਲਾ ਬੱਚੇ ਨੂੰ ਅਗਵਾ ਕਰਕੇ ਤੇ ਉਹਦਾ ਬੁਰੀ ਤਰ੍ਹਾਂ ਜਿਹੜਾ ਹੱਤਿਆ ਕਰ ਦਿੱਤੀ ਸੀ। ਬੇਸ਼ੱਕ ਪੁਲਿਸ ਵੱਲੋਂ ਉਸ ਆਰੋਪੀ ਨੂੰ, ਜਿਹੜਾ ਹੱਤਿਆ ਕਰਨ ਵਾਲਾ ਹਤਿਆਰਾ ਸੀਗਾ, ਉਹਨੂੰ ਦੂਸਰੇ ਦਿਨ ਹੀ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਸੀਗਾ, ਪਰ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਬਹੁਤ ਹੀ ਰੋਸ ਜਿਹੜਾ ਪਾਇਆ ਜਾ ਰਿਹਾ ਸੀ, ਜਿਹਦੇ ਦੌਰਾਨ ਲੋਕਾਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਵੱਖ-ਵੱਖ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਪੀੜਤ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਜਿੱਥੇ ਕੈਂਡਲ ਮਾਰਚ ਕੱਢਿਆ, ਉੱਥੇ ਰੋਸ ਮਾਰਚ ਵੀ ਕੱਢਿਆ ਤੇ ਨਾਲ ਦੀ ਨਾਲ ਉਹਨਾਂ ਵੱਲੋਂ ਹੋਰ ਵੀ ਕਈ ਅਹਿਮ ਫੈਸਲੇ ਲਏ ਗਏ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰਵਾਸੀ ਇਸੇ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਤੇ ਸਰਕਾਰ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਇਹਨਾਂ ਨੂੰ ਆਪਾਂ ਪੰਜਾਬ ਤੋਂ ਬਾਹਰ ਕੱਢਾਂਗੇ। ਸੋ ਇਸ ਸਾਰੇ ਮਾਮਲੇ ਨੂੰ ਲੈ ਕੇ ਅਸੀਂ ਅੱਜ ਗੱਲ ਕਰਾਂਗੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ, ਜਿਹੜੇ ਮੁਖੀ ਨੇ ਸਾਹਿਬਜ਼ਾਦਾ ਅਜੀਤ ਸਿੰਘ, ਜਿਹੜੀ ਇਹਨਾਂ ਦੀ ਸੰਸਥਾ ਹੈ ਛਾਉਣੀ ਨਿਹੰਗ ਸਿੰਘਾਂ ਬਜਵਾੜਾ, ਤੇ ਉਹਦੇ ਨਾਲ ਉਹਨਾਂ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਉਸ ਬੱਚੇ ਨੂੰ ਇਨਸਾਫ ਦਿਵਾਉਣ ਲਈ। ਆਉਣ ਵਾਲੀ ਜਿਹੜੀ ਵੀਹ ਤਰੀਕ ਨੂੰ ਇੱਕ ਰੋਸ ਮਾਰਚ ਜਿਹੜਾ ਵੱਡੇ ਪੱਧਰ ਦਾ ਉਹ ਕੱਢਣਗੇ, ਤੇ ਉਹ ਕੀ ਪਲੈਨਿੰਗ ਆ, ਕਿਸ ਤਰ੍ਹਾਂ ਦਾ ਪ੍ਰੋਗਰਾਮ ਆ ਔਰ ਉਹ ਕਿਸ ਤਰ੍ਹਾਂ ਉਹਨਾਂ ਨੇ ਪਲਾਨ ਕੀਤਾ, ਇਸ ਸਾਰੇ ਸਵਾਲਾਂ ਨੂੰ ਲੈ ਕੇ ਗੱਲ ਕਰਦੇ ਹਾਂ ਬਾਬਾ ਜੀ ਦੇ ਨਾਲ। ਬਾਬਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ ਦਾ ਆਵਾਜ਼ ਲੀਡੀ ਸਮਾਜ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਜਿਹੜਾ ਵੀਹ ਤਰੀਕ ਨੂੰ ਪ੍ਰੋਗਰਾਮ ਲਿਖਿਆ ਉਹ ਕੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਦੁੱਖ ਦੀ ਗੱਲ ਆ ਕਿ ਹੁਸ਼ਿਆਰਪੁਰ ਵਿਖੇ ਇੱਕ ਪ੍ਰਵਾਸੀ ਵੱਲੋਂ ਛੋਟਾ ਬੱਚਾ ਪੰਜ ਸਾਲ ਦਾ ਮਾਸੂਮ, ਜਿਹਦੇ ਨਾਲ ਅਣਮਨੁੱਖੀ ਤਸ਼ੱਦਦ ਕਰਕੇ ਬੜੀ ਬੁਰੀ ਤਰ੍ਹਾਂ ਉਹਨੂੰ ਮਾਰਿਆ ਗਿਆ। ਐਸਾ ਜਿਹੜਾ ਸਾਰਿਆਂ ਦਾ ਸੁਣ ਕੇ ਮਨ ਵਲੂੰਧਰਿਆ ਗਿਆ। ਕੋਈ ਛੋਟਾ ਵੱਡਾ ਸਾਰਿਆਂ ਦੇ ਮਨ ਵਿੱਚ ਇਹ ਗੱਲ ਦੀ ਰੋਸ ਆ। ਇਹਦੇ ਸਬੰਧ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਵੱਲੋਂ ਪ੍ਰੋਟੈਸਟ ਕੀਤੇ ਗਏ, ਸਾਡੇ ਸਿੰਘ ਵੀ ਪ੍ਰੋਟੈਸਟ ਦੇ ਵਿੱਚ ਗਏ, ਪਰ ਹੁਣ ਅਸੀਂ ਦੁਆਬਾ ਜਨਰਲ ਕੈਟਾਗਰੀ ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਅਤੇ ਹੋਰ ਜਥੇਬੰਦੀਆਂ, ਹਮਖਿਆਲੀ ਜਥੇਬੰਦੀਆਂ ਦੀ ਇਕੱਤਰਤਾ ਵੀਹ ਤਰੀਕ ਨੂੰ ਗੁਰਦੁਆਰਾ ਕਲਗੀਧਰ ਵਿਖੇ ਮੱਲਾ ਬੁਲਾਈ ਗਈ ਆ। ਉਹਦੇ ਵਿੱਚ ਪ੍ਰੋਗਰਾਮ ਲਿਖਿਆ ਜਾਵੇਗਾ ਵੀ ਕਿਸ ਤਰ੍ਹਾਂ ਕੋਈ ਸਰਕਾਰ ਨੂੰ ਵੀ ਸੁਝਾਅ ਦਿੱਤੇ ਜਾਣਗੇ, ਇਸ ਜਿਹੜੇ ਜੁਰਮ ਆ, ਕ੍ਰਾਈਮ ਆ, ਉਹਨੂੰ ਕਿਸ ਤਰ੍ਹਾਂ ਕੰਟਰੋਲ ਕੀਤਾ ਜਾਵੇ। ਜਿਹੜੇ ਵਿਦੇਸ਼ੀ, ਜਿਹੜੇ ਪ੍ਰਵਾਸੀ ਆ ਕੇ ਸਾਡੇ ਪੰਜਾਬ ਵਿੱਚ ਰਹਿੰਦੇ, ਉਹਨਾਂ ਦੀ ਪਛਾਣ ਕੀਤੀ ਜਾਵੇ, ਉਹਨਾਂ ਦਾ ਪਿਛਲਾ ਸਾਰਾ ਬਾਇਓਡਾਟਾ ਮੰਗਾਇਆ ਜਾਵੇ, ਜਿੱਥੋਂ ਦੇ ਉਹ ਰਹਿੰਦੇ ਆ, ਵੀ ਕੀ ਕਰਕੇ ਆਏ ਆ ਉਹ, ਅਤੇ ਉਹਨਾਂ ਦਾ ਜਿਹੜਾ ਸਾਫ, ਜਿਹੜੇ ਸਾਫ ਚਾਲ ਚੱਲਣ ਵਾਲੇ ਆ, ਉਹਨਾਂ ਦਾ ਹੀ ਖਿਆਲ ਕਰਕੇ ਉਹਨਾਂ ਨੂੰ ਇੱਥੇ ਰੱਖਿਆ ਜਾਵੇ। ਪਰ ਪੰਜਾਬ ਦੇ ਵਿੱਚ ਕਿਸੇ ਵੀ ਪ੍ਰਵਾਸੀ ਨੂੰ ਜਿਸ ਤਰ੍ਹਾਂ ਹਿਮਾਚਲ 'ਚ ਰੋਕਿਆ, ਰਾਜਸਥਾਨ 'ਚ ਵੀ ਰੋਕ ਆ, ਹੋਰ ਵੀ ਕਈ ਸੂਬਿਆਂ ਵਿੱਚ ਕੋਈ ਬਾਹਰਲੇ ਸੂਬੇ ਵਾਲਾ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ, ਉੱਥੇ ਮਾਲਕ ਨਹੀਂ ਬਣ ਸਕਦਾ, ਕੰਮ ਕਰ ਸਕਦਾ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਵੀ ਰੋਕ ਲਾਈ ਜਾਵੇ ਕਿ ਆਵਾਗੌਣ ਹੀ ਬਹੁਤ ਲੋਕ ਜਿਹੜੇ ਹੈਗੇ ਆ, ਪੰਜਾਬ ਦੇ ਲੋਕਾਂ ਨਾਲੋਂ ਵਾਧਾ ਕਰਕੇ ਇੱਥੇ ਵੋਟਾਂ ਵੀ ਬਣਾ ਲਈਆਂ ਉਹਨਾਂ ਨੇ, ਆਪਣੇ ਬਿਜ਼ਨਸ ਵੀ ਖੋਲ੍ਹ ਲਏ ਅਤੇ ਜ਼ਮੀਨਾਂ ਵੀ ਖਰੀਦ ਖਰੀਦ ਲਈਆਂ। ਸੋ ਇਸ ਇਹਨਾਂ ਗੱਲਾਂ ਤੋਂ ਪਹਿਲਾਂ ਉਹਨਾਂ ਦੀ ਸਵੈ ਪੜਚੋਲ ਕਰਕੇ ਜਿਹੜੇ ਠੀਕ ਬੰਦੇ ਹਨ ਉਹਨਾਂ ਨੂੰ ਹੀ ਇੱਥੇ ਵਸਣ ਵਾਸਤੇ ਆਗਿਆ ਦਿੱਤੀ ਜਾਵੇ ਅਤੇ ਜਿਹੜੇ ਵਸ ਰਹੇ ਆ ਉਹਨਾਂ ਦੀ ਸਾਰਿਆਂ ਦੀ ਇਨਵੈਸਟੀਗੇਸ਼ਨ ਕਰਕੇ ਫਿਰ ਉਹਨਾਂ ਨੂੰ ਰਹਿਣ ਦੀ ਆਗਿਆ ਦਿੱਤੀ ਜਾਵੇ। ਮੈਂ ਦੇਖਦਾ ਹਾਂ ਇੱਥੇ ਬਹੁਤ ਸਾਰੇ ਪ੍ਰਵਾਸੀ ਜਿਹੜੇ ਆ ਕੁਆੜ ਦਾ ਕੰਮ ਕਰਦੇ ਆ, ਰਾਤ ਨੂੰ ਚੋਰੀਆਂ ਕਰਕੇ ਦਿਨੇ ਵੀ ਅਤੇ ਰਾਤ ਨੂੰ ਵੀ ਆ ਕਰਕੇ ਉਹ ਤਾਰਾਂ ਜਿਹੜੀਆਂ ਹੈਗੀਆਂ, ਕੋਈ ਸਿਲਵਰ ਦੀਆਂ ਤਾਰਾਂ, ਕੋਈ ਤਾਂਬੇ ਦੀਆਂ, ਕਾਪਰ ਦੀਆਂ ਤਾਰਾਂ, ਉਹਨਾਂ ਨੂੰ ਅੱਗ ਲਾ ਕੇ ਸਾੜ ਕੇ ਇੱਕ ਤਾਂ ਪੋਲਿਊਸ਼ਨ ਪੈਦਾ ਕਰਦੇ ਆ। ਬਹੁਤ ਸਾਰੇ ਮੁਹੱਲਿਆਂ ਵਿੱਚ ਮੈਂ ਨਾਂ ਦੱਸ ਸਕਦਾ, ਰਵਿਦਾਸ ਨਗਰ, ਆਕਾਸ਼ ਕਲੋਨੀ ਅਤੇ ਹੋਰ ਵੀ ਜਿੱਥੇ ਜਿੱਥੇ ਇਹ ਕੁਆੜ ਵਾਲੇ ਕੁਆੜ ਇਕੱਠਾ ਕਰਕੇ ਅਤੇ ਚੋਰੀ ਦਾ ਸਮਾਨ ਜਿਹੜਾ ਹੈ ਉਹਨੂੰ ਲੂਹ ਕਰਕੇ ਅੱਗੇ ਆਪੋ ਆਪਣੇ ਲਿੰਕਾਂ ਦੁਆਰਾ ਵੇਚਿਆ ਜਾਂਦਾ ਅਤੇ ਉਹ ਪੋਲਿਊਸ਼ਨ ਵੀ ਬਹੁਤ ਫੈਲਾਉਂਦੇ ਆ। ਸਾਰੀ ਰਾਤ ਜਿਹੜੀ ਆ ਉਹ ਪਲਾਸਟਿਕ ਦੀ ਸਮੈਲ ਜਿਹੜੀ ਆਉਂਦੀ ਆ, ਆਂਢੀ ਗੁਆਂਢੀ ਪਰੇਸ਼ਾਨ ਹੁੰਦੇ ਆ ਅਤੇ ਸਾਰੀ ਰਾਤ ਚੀਜ਼ਾਂ ਨੂੰ ਭੰਨ ਤੋੜ ਕਰਕੇ ਅੱਗੇ ਫਿਰ ਵੇਚਦੇ ਆ। ਸੋ ਇਹ ਸਾਰੀਆਂ ਗੱਲਾਂ ਬਾਰੇ ਜਿਹੜੇ ਵਿਚਾਰ ਆ ਵੀਹ ਤਰੀਕ ਨੂੰ ਹਮ ਖਿਆਲੀ ਜਥੇਬੰਦੀਆਂ ਨਾਲ ਮਿਲ ਕੇ ਕੀਤੇ ਜਾਣਗੇ ਅਤੇ ਸਰਕਾਰ ਨੂੰ ਵੀ ਅਪੀਲ ਕੀਤੀ ਜਾਵੇ ਕਿ ਸਰਕਾਰ ਵਿਸ਼ੇਸ਼ ਤੌਰ 'ਤੇ ਇਹਨਾਂ ਗੱਲਾਂ ਵੱਲ ਧਿਆਨ ਦੇਵੇ ਕਿ ਕੇਵਲ ਇਹ ਹੁਸ਼ਿਆਰਪੁਰ ਦੇ ਬੱਚੇ ਦੀ ਗੱਲ ਨਹੀਂ, ਹੋਰ ਬਹੁਤ ਥਾਈਂ ਪੰਜਾਬ ਦੇ ਵਿੱਚ ਬੱਚਿਆਂ ਦੇ ਨਾਲ ਵੀ ਕੁਕਰਮ ਹੋਏ ਅਤੇ ਬੱਚਿਆਂ ਦੇ ਨਾਲ ਵੀ ਅਤੇ ਹੋਰ ਸਾਡੇ ਪੰਜਾਬ ਦੇ ਵਸਣ ਵਾਲੇ ਪੰਜਾਬੀਆਂ ਦੇ ਨਾਲ ਵੀ ਧੱਕਾ ਹੋਇਆ। ਬਹੁਤ ਗਿਣਤੀ ਵਿੱਚ ਇਹ ਜਿਹੜੇ ਪ੍ਰਵਾਸੀ ਇੱਥੇ ਆ ਕੇ ਵਸ ਰਹੇ, ਖਾਸ ਕਰਕੇ ਲੁਧਿਆਣੇ ਵਰਗੇ ਸ਼ਹਿਰਾਂ ਵਿੱਚ, ਇੱਧਰਲੇ ਵਿੱਚ ਬਹੁਤ ਵੱਧ ਗਿਣਤੀ ਵਿੱਚ ਹਨ। ਅਤੇ ਜਿਹੜੇ ਰਾਜਨੀਤਿਕ ਲੋਕ ਹਨ ਉਹਨਾਂ ਨੂੰ ਵੋਟਾਂ ਚਾਹੀਦੀਆਂ, ਇੱਥੇ ਇਹਨਾਂ ਦੀਆਂ ਵੋਟਾਂ ਵੀ ਬਣਾਈ ਜਾਂਦੇ, ਵੋਟ ਨਹੀਂ ਇੱਥੇ ਇਹਨਾਂ ਦੀ ਬਣਨੀ ਚਾਹੀਦੀ, ਆਪਣੇ ਦੇਸ਼ ਵਿੱਚ ਆਪਣੇ ਸੂਬੇ ਵਿੱਚ ਇਹਨਾਂ ਦੀ ਵੋਟ ਬਣਨੀ ਚਾਹੀਦੀ ਹੈ। ਅਤੇ ਬਾਕੀ ਸ਼ਾਂਤੀਪੂਰਵਕ ਇਹਨਾਂ ਦਾ ਪਿਛੋਕੜ ਜਾਣ ਕੇ ਅਤੇ ਉਹਦਾ ਹੱਲ ਕੀਤਾ ਜਾਵੇ ਅਤੇ ਜਿਹੜੇ ਲੋਕਾਂ ਦੇ ਨਾਲ ਧੱਕਾ ਹੋਇਆ ਉਹਨਾਂ ਦੇ ਮਨ ਦੇ ਉੱਤੇ ਮਲ੍ਹਮ ਲੱਗੇ, ਕਿਉਂਕਿ ਜਿਨ੍ਹਾਂ ਦੇ ਬੱਚੇ ਮਾਰ ਦਿੱਤੇ ਗਏ, ਜਿਨ੍ਹਾਂ ਦਾ ਹੋਰ ਨੁਕਸਾਨ ਕੀਤਾ ਗਿਆ, ਚੋਰੀਆਂ ਕਰਦੇ ਆ ਰਾਤ ਨੂੰ ਗਰੁੱਪ ਬਣਾ ਕੇ ਘਰਾਂ ਦੇ ਵਿੱਚ ਜਾ ਕਰਕੇ, ਜਿੱਥੇ ਕੋਈ ਘਰ ਵਿੱਚ ਨਹੀਂ ਹੁੰਦਾ ਉਸ ਘਰ ਦੇ ਵਿੱਚੋਂ ਵੀ ਚੋਰੀਆਂ ਕੀਤੀਆਂ ਜਾਂਦੀਆਂ। ਸੋ ਇਹਨਾਂ ਦੇ ਉੱਤੇ ਖਾਸ ਕਰੜੀ ਨਿਗਾਹ ਰੱਖੀ ਜਾਵੇ ਅਤੇ ਆਪਣੇ ਆਪਣੇ ਮਹ ਹਰੇਕ ਮੁਹੱਲੇ ਦੇ ਵਿੱਚ ਕੋਈ ਇੱਕ ਦੋ ਬੰਦੇ ਸਰਕਾਰ ਵੱਲੋਂ ਨਿਯੁਕਤ ਕੀਤੇ ਜਾਣ ਜੋ ਆਪਣੇ ਸਾਰੇ ਮੁਹੱਲੇ ਦੀ ਖਬਰ ਜਿਹੜੀ ਆ ਉਹ ਸਰਕਾਰ ਤੱਕ ਪਹੁੰਚਾ।
ਸਰ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਵੱਲੋਂ, ਦੁਆਬਾ ਜਨਰਲ ਕੈਟਾਗਰੀ ਜਥੇਬੰਦੀ ਵੱਲੋਂ ਸਾਰੇ ਮਹਾਂਪੁਰਸ਼ਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ ਤੇ ਆਮ ਸੰਗਤ ਨੂੰ ਬੇਨਤੀ ਕਰਦਾ ਹਾਂ ਕਿ ਵੀਹ ਤਰੀਕ ਨੂੰ ਗੁਰਦੁਆਰਾ ਕਲਗੀਧਰ ਨੇੜੇ ਰੋਸ਼ਨ ਗਰਾਊਂਡ ਵਿਖੇ ਮੀਟਿੰਗ ਜਿਹੜੀ ਆ ਲਗਭਗ ਗਿਆਰਾਂ ਵਜੇ, ਗਿਆਰਾਂ ਤੋਂ ਬਾਰਾਂ ਦੇ ਦਰਮਿਆਨ ਰੱਖੀ ਗਈ ਆ, ਜਿਹਦੇ ਵਿੱਚ ਸਾਰੇ ਆਪੋ ਆਪਣੇ ਵਿਚਾਰ ਰੱਖ ਸਕਦੇ ਆ ਤੇ ਆਪਾਂ ਜੋ ਇੱਥੇ ਛੋਟੇ ਬੱਚੇ ਦੇ ਨਾਲ ਕੁਕਰਮ ਹੋਇਆ, ਉਹਦਾ ਕਤਲ ਹੋਇਆ, ਹੋਰ ਵੀ ਜਿਹੜੀਆਂ ਮੁਸ਼ਕਲਾਂ ਆ ਆਪਣੇ ਹੁਸ਼ਿਆਰਪੁਰ ਦੇ ਵਿੱਚ ਜਾਂ ਪੰਜਾਬ ਵਿੱਚ, ਉਹ ਸਾਰਾ ਡਿਸਕਸ ਕਰਕੇ ਫਿਰ ਸਰਕਾਰ ਨੂੰ ਇੱਕ ਮੈਮੋਰੰਡਮ ਦਿੱਤਾ ਜਾਊਗਾ। ਸ਼ਾਂਤੀਪੂਰਵਕ ਜਿਹੜਾ ਇਹ ਸਾਰਾ ਕਾਰ ਸਾਰੀ ਕਾਰਵਾਈ ਕੀਤੀ ਜਾਊਗੀ। ਸੋ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵੀਹ ਤਰੀਕ ਨੂੰ ਠੀਕ ਗਿਆਰਾਂ ਵਜੇ ਗੁਰਦੁਆਰਾ ਕਲਗੀਧਰ ਸਾਹਿਬ ਵਿਖੇ ਪਹੁੰਚ ਕਰਕੇ ਆਪਾਂ ਆਪਣੇ ਆਲੇ ਦੁਆਲੇ ਬਾਰੇ ਜੋ ਵੀ ਖਬਰਾਂ ਇਕੱਠੀਆਂ ਕਰਕੇ, ਜੋ ਵੀ ਇੱਥੇ ਧੱਕਾ ਹੋ ਰਿਹਾ, ਕੁਕਰਮ ਹੋ ਰਹੇ ਆ, ਬੱਚਿਆਂ ਨੂੰ ਬੱਚਿਆਂ ਦੇ ਮਰਡਰ ਹੋ ਰਹੇ ਆ, ਚੋਰੀਆਂ ਹੋ ਰਹੀਆਂ, ਡਾਕੇ ਪੈ ਰਹੇ ਆ, ਇਹ ਸਾਰੇ ਮਸਲੇ ਜਿਹੜੇ ਆਪਾਂ ਵਿਚਾਰ ਕੇ ਫਿਰ ਸਰਕਾਰ ਨੂੰ ਮੈਮੋਰੰਡਮ ਦਿੱਤਾ ਜਾਵੇਗਾ। ਜੇ ਸਰਕਾਰ ਫਿਰ ਸਾਡੀਆਂ ਗੱਲਾਂ ਨਾ ਮੰਨੂਗੀਆਂ, ਫਿਰ ਅਗਲਾ ਪ੍ਰੋਗਰਾਮ ਲਿਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਜਥੇਦਾਰ ਬਾਬਾ ਗੁਰਦੇਵ ਸਿੰਘ ਹੋਰਾਂ ਨੇ ਬਹੁਤ ਹੀ ਵਧੀਆ ਢੰਗ ਦੇ ਨਾਲ ਜਿੱਥੇ ਚਿੰਤਾ ਕੀਤੀ, ਚਿੰਤਨ ਵੀ ਕੀਤਾ ਤੇ ਨਾਲ ਦੀ ਨਾਲ ਸਮਾਧਾਨ ਵੀ ਕੀਤਾ, ਔਰ ਉਹਨਾਂ ਨੇ ਬਹੁਤ ਹੀ ਵਿਸਤਾਰ ਦੇ ਨਾਲ ਦੱਸਿਆ ਵੀ ਜਿਹੜੀ ਬੱਚੇ ਦੀ ਹਰਵੀਰ ਸਿੰਘ ਹੋਰਾਂ ਦੀ ਜਿਹੜੀ ਕਤਲ ਕੀਤਾ ਗਿਆ ਪ੍ਰਵਾਸੀ ਵੱਲੋਂ, ਔਰ ਜਿਹੜਾ ਮੌਜੂਦਾ ਹਾਲਾਤਾਂ ਦੇ ਕੇ ਪ੍ਰਵਾਸੀਆਂ ਨੂੰ ਕਿਸ ਤਰ੍ਹਾਂ ਕਰਨਾ ਚਾਹੀਦਾ, ਤੇ ਉਹ ਵੀ ਇਹਨਾਂ ਨੇ ਬੜਾ ਵਧੀਆ ਸੁਝਾਅ ਦਿੱਤਾ ਹੈ ਵੀ ਇਹ ਜਿਹੜੇ ਪ੍ਰਵਾਸੀ ਹੈ, ਜਿਵੇਂ ਸਰਕਾਰ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ, ਹੋਰ ਜਥੇਬੰਦੀਆਂ ਉਹਨਾਂ ਨੂੰ ਜਿਹੜਾ ਉਹਨਾਂ ਦਾ ਰਿਕਾਰਡ ਚੈੱਕ ਹੈ, ਬੈਕ ਜਿਹੜਾ ਉਹਦਾ ਨਾਲ ਰਿਕਾਰਡ ਚੈੱਕ ਕਰਕੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਰੱਖਿਆ ਜਾਵੇ, ਔਰ ਜਿਹੜਾ ਕੋਈ ਬੰਦਾ ਕਿਤੇ ਕ੍ਰਿਮੀਨਲ ਆ ਉਹਨੂੰ ਇਸ ਤਰ੍ਹਾਂ ਦੇ ਵਿੱਚ ਇੱਥੇ ਫਰੀ ਨਾ ਦਿੱਤੀ ਜਾਵੇ, ਔਰ ਔਰ ਜਿਹੜਾ ਨਾਲ ਦੀ ਨਾਲ ਜੇ ਕਿਸੇ ਕਿਸਮ ਦੀ ਕੋਈ ਉੱਤੇ ਸ਼ੱਕ ਵਾ ਤੇ ਉਹਦੇ ਤੇ ਕਾਰਵਾਈ ਕਰਨ ਦੀ ਵੀ ਕੋਸ਼ਿਸ਼। ਤੇ ਨਾਲ ਉਹਨਾਂ ਨੇ ਇੱਕ ਹੋਰ ਬਹੁਤ ਵਧੀਆ ਦੱਸਿਆ ਵੀ ਹਰ ਮੁਹੱਲੇ ਦੇ ਵਿੱਚ ਜਿੱਥੇ ਜਿੱਥੇ ਵੀ ਕਿਤੇ ਨਾ ਕਿਤੇ ਕੋਈ ਹੈ, ਉੱਥੇ ਸਰਕਾਰ ਵੱਲੋਂ ਦੋ ਤਿੰਨ ਬੰਦੇ ਆਪਣੇ ਅਪਾਇੰਟ ਕਰਨ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਉਹ ਸਰਕਾਰ ਤੱਕ ਪਹੁੰਚਾਉਣ, ਉੱਤੇ ਅਮਲ ਕੀਤਾ ਜਾਵੇ। ਔਰ ਹੋਰ ਜਿਹੜਾ ਉਹਨਾਂ ਨੇ ਚਿੰਤਾ ਕੀਤੀ ਹੈ, ਜਿਵੇਂ ਕੁਆੜ ਨੂੰ ਲੈ ਕੇ ਹੋਰ ਬਹੁਤ ਸਾਰੇ ਪ੍ਰਵਾਸੀ ਜਿਹੜੇ ਕੰਮ ਕਰਦੇ, ਉਹ ਇਹ ਆਪਣੇ ਇਸ ਕੰਮ ਦੇ ਪਿੱਛੇ ਕਈ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ ਜਿਹੜੀਆਂ ਲੋਕਾਂ ਤੱਕ, ਪੁਲਿਸ ਤੱਕ ਉੱਥੇ ਪਹੁੰਚ ਹੀ ਨਹੀਂ ਸਕਦੀਆਂ। ਸੋ ਇਹਨਾਂ ਸਾਰਿਆਂ ਬਾਰੇ, ਸਾਰੀਆਂ ਗੱਲਾਂ ਬਾਰੇ ਜਿਹੜਾ ਆ ਪੁਲਿਸ ਨੂੰ, ਸਰਕਾਰ ਨੂੰ ਧਿਆਨ ਦੇਣ ਵਾਲਾ ਤਾਂ ਕਿ ਪੰਜਾਬ ਜਿਹੜਾ ਸੇਫ ਹੋ ਰਿਹਾ ਹੈ, ਸੁਰੱਖਿਆ ਰਹਿ ਸਕੇ। ਦਾ ਭਾਰਤ ਲਈ ਦਲਜੀਤ ਅਜਨੋਹਾ।